ਇਥਰ ਉਹ ਕਰ ਜਾ ਰੋ ਕਰ ਜਾ ਬਾਹਰ ਖੋਲ ਓਏ ਬਾਹਰ ਖੋਲ ਹੋਲਾ ਢੀ ਬਾਹਰ ਖੋਲ ਸੁਣਿਆ ਤੈਨੂੰ ਰਵੀ ਆ ਯਾਰ ਅਬੀ ਬੜ ਬਦਮਾਸ਼ ਬਾਹਰ ਤਾਂ ਖੋਲ ਹੁਣ ਰਵੀ ਆਗਾ ਦੋ ਬਾਤ ਯਾਰ ਬਾਕਲੇ ਬਾਤ ਲੋ ਬੋਰ ਰਵੀ ਆ ਬਾਹਰ ਬੋਰ ਆ ਗੀ ਕਰੀਏ ਨਾ ਆਹ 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 ਕਰ ਲਈਏ ਨਾ ਸਮਾਨ ਨਾ ਉਹਦੀ ਕਿਉਂ ਫੜਾਈ ਆ ਇਹ ਸਮਾਨ ਆਹ ਜੈ ਉਹ ਇਹ ਕੀ ਕਰਦਾ ਇਹ ਗੱਦੀ ਪੁੱਤਲਰੇ ਨਵੇਂ ਲੱਗਿਆ ਪੁਰਾਣੇ ਲੱਗਿਆ ਤੈਨੂੰ ਤਾਂ ਚਿੰਦਾ ਹੀ ਇਹਨਾਂ ਨੂੰ ਸਮਾਨ ਵੇਚੀ ਜਨਾ ਨਵੇਂ ਲੱਗਣੋਂ ਪੁਰਾਣੇ ਲੱਗਣੋਂ ਸਾਡੇ ਘਣਾਉਂਦੇ ਨਹੀਂ ਤੇਰੇ ਕੋਲੇ ਆਹ ਕਰ ਸਮਾਨ ਪਰ ਕਰ ਕੋਈ ਤੈਨੂੰ ਦੇ ਦੇ ਤਰੀ ਮਾਇਆ ਦੇ ਦੇਾਂਗੇ ਤੂੰ ਨੀ ਕਰੀ ਤੈਨੂੰ ਆਇਆ ਪਤਾ ਵੀ ਆ ਸਾਮਾਨ ਵੇਚੀ ਜਾਂਦਾ ਇੱਥੇ ਤੂੰ ਹਟਣਾ ਤੇ ਨਹੀਂ ਹਟਣਾ ਤੂੰ ਆਇਆ ਦੱਸ ਤੇਰੇ ਕੋਲੇ ਅੱਗੇ ਆਇਆ ਕਦੇ ਮੈਂ ਆਇਆ ਨਹੀਂ ਨਾ ਸਾਡੇ ਆਪ ਦੇ ਬੰਦੇ ਸਾਰਿਆਂ ਨੂੰ ਇਹ ਧਾਰਨ ਜੇ ਤੁਸੀਂ ਜਨਤਰਾ ਆਖੀ ਇਹ ਸਾਡੇ ਤੇ ਤੂੰ ਦਾ ਤੂੰ ਰੋਕਣਾ ਤੇ ਤੂੰ ਰੋਕਣਾ ਤੇ ਨਹੀਂ ਰੋਕਣਾ ਉਹ ਤੂੰ ਰੁਕਣਾ ਤੇ ਰੁਣੀ ਨਹੀਂ ਰੁਕਣਾ ਹੈ ਪੀਂਦਾ ਤਾਂ ਕਰੇ ਪੀਂਦਾ ਜਰਾ ਪੀਂਦਾ ਤਾਂ ਆ ਫਿਰ ਵੇਚਦਾ ਕਿਉਂ ਪੀ ਜਾ ਯਾਰ ਮੈਂ ਨਾ ਖਾ ਚੈ ਗੁਰਾ ਗਾ ਖਰਚਾ ਵੀ ਮਾਵਾ ਦੇ ਪੁੱਤ ਮਾਰ ਕੇ ਕਰਨਾ ਤੂੰ ਖਰਚਾ ਪੂਰਾ ਯਾਰ ਹੈ ਉਹ ਵਸਾ ਇਹ ਵਸਾ ਤੇ ਬਾਬਾ ਤੇ ਬਾਬਾ ਰੋਣਾ ਓਏ ਐਡਾ ਤਾਂ ਕੋਈ ਨਹੀਂ ਰੋਲੇ ਕੋਣ ਵਾਲੀ ਕਿਹੜੀ ਗੱਲ ਆ ਯਾਰ ਰੋਲੇ ਕੋਣ ਵਾਲੀ ਕਿਹੜੀ ਗੱਲ ਤੂੰ ਚਿੱਟਾ ਵੇਚਦਾ ਕਿਉਂ ਵੇਚਦਾ ਫੇਰ ਵੇਚਦਾ ਫਿਰ ਤੂੰ ਜਰੇ ਇਹਨਾਂ ਨੂੰ ਮਾਰਨਾ ਤੂੰ ਆਪੀ ਜਾ ਓ ਯਾਰ ਉਠਾ ਲੈ ਵੀਰੇ ਇਹਨਾਂ ਨੂੰ ਘਟਾਉਂਗਾ ਹਟਾ ਲਾ ਘਟਾ ਬਰਨ ਹਟਾ ਦੇ ਤੂੰ ਵੇਚ ਫਿਰ ਹੁਣ ਤੂੰ ਇੱਥੇ ਆਉਣ ਦੇ ਕਿਹੜਾ ਆਉਂਦਾ ਫਿਰ ਮੈਂ ਕਹਣਾ ਤੂੰ ਕਿਵੇਂ ਵੇਚੇਗਾ ਮਾ ਜੋ ਲੈ ਵੇ ਚੁਮਾ ਤੂੰ ਲੈ ਤੇ ਹੁਣ ਦੇ ਕੇ ਨੂੰ ਲੈ ਆ ਜਾਂ ਤੇ ਵਰਗਾ ਆਉਂਦਾ ਗਾ ਤੁਹਾਨੂੰ ਦੇ ਤੂੰ ਮੈਂ ਦੇ ਕੇ ਰੱਖਾਂ ਮੈਂ ਤੂੰ ਐਡਾ ਕਟਾਗਾ ਬਣਾ ਫਿਰਦਾ ਪਹਿਲੀ ਯਾਰ ਆਪਦੇ ਆਪ ਨੂੰ ਟਿਕਟਾ ਵੇਚਦਾ ਤੂੰ ਆਖੀ ਕੋਈ ਹੋਰ ਕਮਾਈ ਕਰ ਐ ਤੂੰ ਮੈਨੂੰ ਦੇ ਲਿਆ ਕਰ ਤੀ ਯਾਰ ਮਹੀਨੇ ਦਾ ਮਨੀ ਵੇਚਦਾ ਰਹਿਣਾ ਤੈਨੂੰ ਇਹੋ ਜਿਹਾ 30000 ਤੋਂ ਬਾਹੂ ਮੈਂ ਤੂੰ ਯਾਦ ਰੱਖੇਗਾ ਤੈਨੂੰ ਇਹ ਦੱਸਦਾ ਤੂੰ ਆਪ ਦਾ ਬੱਚਾ ਤੈਨੂੰ ਤਾਂ ਇੱਕ ਮੌਕਾ ਦੇਣ ਆਇਆ ਵੀ ਜੇ ਤੂੰ ਸੁਧਰਦਾ ਤੈਨੂੰ ਮੈਂ ਤਾਂ ਕਰਕੇ ਆਇਆ ਪਵਨੀ ਤੇ ਜੇ ਤੂੰ ਅੜੀ ਕਰਦਾ ਫਿਰ ਤੈਨੂੰ ਇਹੋ ਜਿਹਾ 30000 ਮਿਲਣਗੇ ਤੂੰ ਯਾਦ ਰੱਖੇਗਾ ਤੈਨੂੰ ਤਾਂ ਕਹਿਣਾ ਠੀਕ ਹੈ ਨਾ ਜੇ ਤੂੰ ਆ ਆਪ ਦੇ ਆਪ ਨੂੰ ਸਮਝਦਾ ਵੀ ਆਪਾਂ ਗਰੀਬ ਘਰ ਦਾ ਪੁੱਤ ਆ ਤੂੰ ਇਹ ਗੱਲ ਨਾ ਛੱਡਣਾ ਜਾ ਮੀਨ ਪੀਣ ਨੂੰ ਵੀ ਛੱਡਣਾ ਚਾਹੁੰਦਾ ਤੇਰੇ ਨਾਲ ਜੇ ਤੂੰ ਅੜੀ ਨਾ ਵੇਚੀਂਗਾ ਅਸੀਂ ਨਹੀਂ ਵੇਚਣ ਦੇਣਾ ਇਹ ਤੁਹਾਨੂੰ ਕਹੇ ਤਾ ਮੈਂ ਆ ਕੋਈ ਨਹੀਂ ਬੱਜਿਆ ਬਾਹ ਹੈ ਕਿ ਜਾ ਪੰਜਾਬ ਆ ਵਸਪੀ ਕਿ ਜਾ ਦਾ ਫਿਰ ਮੈਨੂੰ ਲਾਇਆ ਜਾਂਦਾ ਛਡਾ ਦੇ ਮੈਂ ਤਾਂ ਨਹੀਂ ਛੱਡਣਾ ਅਜਾ ਇਹੋ ਚੁਵਾ ਦੇ ਸੈਂਟਰ ਇਹ ਨਹੀਂ ਲਾਇਆ ਦੋਸ਼ ਕਰਾ ਤੂੰ ਐਂ ਕਰੀ ਸਾਰਿਆਂ ਦਾ ਇਲਾਜ ਕਰੂੰ ਮੈਂ ਹੁਣ ਤੇ ਵੀ ਯਾਦ ਰੱਖੀ ਗੱਲ ਸਹੀ ਹੈ ਨਾ ਸਾਰਿਆਂ ਦਾ ਯਾਦ ਕਰੂੰ ਆਹ ਚਿੱਟਾ ਤੂੰ ਵੇਚੀ ਜੰਨਾ ਠੀਕ ਹੈ ਨਾ ਇਹ ਸਾਰਿਆਂ ਦਾ ਯਾਦ ਕਰੂੰ ਮੈਂ ਹੁਣ ਪ੍ਰਸ਼ਾਸਨ ਨੂੰ ਕਹਿਣਾ ਜਾਣਾ ਫੜੇ ਸਾਹਮਣੇ ਖੜਾ ਤੇ ਅਸੀਂ ਘੋੜੇ ਵਾਲੇ ਦਾਲਪੰਥ ਸਾਰੇ ਬੁਲਾਵਾਂਗੇ ਤੇ ਚਿੱਟਾ ਜੀਰੋ ਗਿਆ ਨਾ ਹਾਂ ਤੈਨੂੰ ਤਾਂ ਮੰਨਣਾ ਨਹੀਂ ਯਾਰ ਇਹ ਨਹੀਂ ਨਾ ਬਹੁਣੇ ਨਾ ਯਾਰ ਵਈ ਯਾਰ ਤੂੰ ਕਦੋਂ ਆਇਆ ਤੇਰੇ ਕੋਲੇ ਜਾਈ ਮੈਂ ਆਇਆ ਨਾ ਤੇਰੇ ਕੋਲ ਕਾਣ ਹਾਂ ਸਾਰੇ ਤੁਸੀਂ ਕਿਹੜਾ ਹਟਦੇ ਆ ਅਜੇ ਨਹੀਂ ਹੜਦੇ ਮੈਂ ਬਾਹਰ ਪਾਈ ਬਣੇ ਅੰਦਰੋਂ ਬਾਹਰ ਹੋ ਕੇ ਗੱਲ ਕਰ ਤੂੰ ਇੱਥੇ ਖੜ ਕੇ ਕਰੂ ਮੈਂ ਮੈਂ ਇੱਥੇ ਖੜ ਕੇ ਕੰਮ ਕਰਨਾ ਮਟਾ ਦੇ ਇੱਥੇ ਖੜ ਕੇ ਕਰੂ ਯਾਰ ਮੈਂ ਤਾਂ ਕਹਿੰਦਾ ਨਹੀਂ ਯਾਰ ਓਏ ਇੱਥੇ ਖੜ ਕੇ ਕਰੂ ਗੱਲ ਤੂੰ じゃ ਤੂੰ ਫਿਰ ਤੂੰ ਨਹੀਂ ਹੜਦਾ ਤੂੰ ਹੜ ਜੇਗਾ ਤੈਨੂੰ ਫਟਾ ਦੇਾਂਗੇ ਵਾਦੇ ਕਰੋ ਮੈਂ ਹੜਦਾ ਨਹੀਂਗਾ ਯਾਰ ਹਾਂ ਮੈਂ ਹੜਦਾ ਨਹੀਂ ਬਈ ਮੈਂ ਤਾਂ ਵੇਚੂਗਾ ਤੂੰ ਮੈਨੂੰ ਨੋਤੀਸ ਜਰ ਦੇਣਾ ਮੈਂ ਨਹੀਂ ਵੇਚਦਾ ਆ ਸੱਟ ਕੋਹਾ ਮੇਰੇ ਨਾਲ 50000 ਦੰਨਾ ਤਾ ਆ ਹੋ ਫਿਰ ਏਡਾ ਤੂੰ ਏਡਾ ਕੱਢਾ ਕਹੋ ਆਪਦੇ ਆਪ ਨੂੰ ਸਮਝੀ ਜਨਾ ਉਹ ਐਂ ਵੇਚਾਂਗਾ ਤੂੰ ਬੇਤ ਨੂੰ ਹਟਾਵਾਂਗੇ ਤੈਨੂੰ ਬਸ ਫਿਰ ਕੋਈ ਫਰਕ ਨਹੀਂ ਮੈਂ ਵੇਚੂ ਐ ਜੇ ਨਾਲ ਸਿੱਧੀ ਆ ਆ ਤੈਨੂੰ ਦਾਤਾ ਮੋਬਿਲ ਠੀਕ ਨਾ ਨਾ ਯਾਰ ਹੁਣ ਤੱਕ ਮੇਰੀ ਤਲਬੇ ਚੱਟਦਾ ਰਹਿਣਗੇ ਓਏ ਏਡੇ ਤਲਬੇ ਚੱਟਣ ਨੂੰ ਏਡਾ ਕਾ ਤੂੰ ਰਾਜਾ ਬਣ ਗਿਆ ਓਏ ਹਾਂ ਤਾਲਵੇ ਚੱਕਣੋਂ ਅੰਮਰ ਛੱਕ ਲਿਆ ਉਹਨੇ ਛੜ ਤਨ ਓ ਮੈਂ ਚੰਗਾ ਅੰਬਰ ਦੇ ਛੱਕਣ ਆ ਲੈ ਆਂਦੇ ਕੋਈ ਇਹ ਤੂੰ ਸਭ ਨੂੰ ਜਾਣਦਾ ਤੇਰੇ ਕੋਲ ਸਾਰੇ ਆਂਦੇ ਨਾ ਜੀਪੂ ਦੇ ਡਾਂਗ ਫੇਰੀ ਆ ਪਰਸੋਂ ਕੱਲ ਡਾਂਗ ਫੇਰੀ ਜੀਪੂ ਨੇ ਘਰੇ ਜਾ ਕੇ ਸੰਗਣ ਲਵਾਇਆ ਜੀਪੂ ਨੂੰ ਸਾਡਾ ਜੇ ਸਾਡਾ ਜਿਹਦੇ ਦੇ ਲੋ ਸਾਨੂੰ ਦੀਨ ਆ ਨਾ ਜੀ ਅਸੀਂ ਜ਼ਰੂਰ ਉਹਦੀ ਡਾਂਗ ਛੁੱਟੀ ਕਰਾਂਗੇ ਹਾਂ ਕਰਦੇ ਕਮ ਉਹ ਕਿਹੜਾ ਕਿਸੇ ਦਾ ਪੁੱਤ ਨਹੀਂ ਯਾਰ ਠੀਕ ਆ ਨਾ ਅਸੀਂ ਤੇਰਾ ਤੈਨੂੰ ਰਾਸਤਾ ਤੇਰਾ ਇਲਾਜ ਕਰਾਉਣ ਵਾਲੇ ਤੂੰ ਕਰ ਲਈ ਕੀ ਕਰਦਾ ਮੈਂ ਕਰਾਉਣ ਵਾਲੇ ਮੇਰੇ 바ਰ ਜਾ ਕੇ ਮੈਂ ਤੈਨੂੰ